ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਜੀ ਕਿ ਤੁਹਾਡਾ ਸਾਰਿਆਂ ਦਾ ਹਾਲ ਚਾਲ ਬਹੁਤ ਵਧੀਆ ਹੋਊਗਾ ਜੀ। ਤੇ ਤੁਸੀਂ ਸੁਣ ਰਹੇ ਜੀ ਕੁਲਵੀਰ ਸਿੰਘ ਦੇ ਨਾਲ ITA PUNJABI। ਜਿੱਦਾਂ ਕਿ ਟਾਈਟਲ ਤੋਂ ਤੁਸੀਂ ਦੇਖ ਸਕਦੇ ਆ, ਅੱਜ ਜਿਹੜੀ ਇਹ ਵੀਡੀਓ ਬਣਾਈ ਆ ਫਲੂਸੀ ਸਤਾਜੋਨਾਲੀ 2019, ਅਸਲ 'ਚ ਹੈ ਕਿ ਇਹ ਖੇਤੀਬਾੜੀ ਵਾਲੇ ਜਿਹੜੇ ਪੇਪਰ ਆ ਉਹਨਾਂ ਬਾਰੇ ਇੱਕ ਤੁਹਾਨੂੰ ਇਨਫੋਰਮੇਸ਼ਨ ਦੇਣੀ ਹੈ ਜੀ। ਇਹਦੇ ਬਾਰੇ ਵੀਡੀਓ ਤਾਂ ਵੈਸੇ ਹੋਰ ਵੀ YouTube 'ਤੇ ਤੁਹਾਨੂੰ ਬਹੁਤ ਮਿਲ ਜਾਣਗੀਆਂ, ਹੋ ਸਕਦਾ ਮੇਰੇ ਨਾਲੋਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਵੀ ਸਮਝਾਇਆ ਹੋਵੇ, ਲੇਕਿਨ ਇਹ ਵੀਡੀਓ ਮੈਂ ਤਾਂ ਬਣਾਉਣ ਲੱਗਾ ਕਿਉਂਕਿ ਮੈਨੂੰ ਇੱਕ ਕਮੈਂਟ ਆਈ ਸੀ ਸਵੇਰੇ 6:30 ਵਜੇ। ਮੈਂ ਚੈੱਕ ਕੀਤੀ, ਸੁੱਤਾ ਪਿਆ ਉੱਠਿਆ ਸੀ ਅਤੇ ਉੱਠ ਤਾਂ ਚਲੋ ਮੈਂ 5:30 ਗਿਆ ਸੀ। ਜਦ ਕਮੈਂਟ ਦੇਖੀ ਤਾਂ ਉਹਦੇ ਵਿੱਚ ਲਿਖਿਆ ਸੀ, ਕਮੈਂਟ ਵਿੱਚ ਲਿਖਿਆ ਸੀ, ਕਹਿੰਦਾ ਵੀਰ ਜੀ ਕਹਿੰਦੇ ਆ ਰਾਤ ਦੇ ਪੇਪਰ ਖੁੱਲ੍ਹ ਗਏ ਇਟਲੀ ਵਿੱਚ, ਗੱਲ ਸੱਚ ਆ ਜਾਂ ਨਹੀਂ? ਮੈਂ ਸੋਚਾਂ ਵਿੱਚ ਪੈ ਗਿਆ ਦੇਖ ਕੇ, ਮੈਂ ਕਿਹਾ ਇਟਲੀ 'ਚ ਰਾਤ ਨੂੰ ਕਿਹੜੇ ਵੇਲੇ ਪੇਪਰ ਖੋਲ੍ਹਤੇ ਅਤੇ ਕਿਹਨੇ ਖੋਲ੍ਹਤੇ? ਅੱਜ ਤਰੀਕ ਕਿੰਨੀ ਆ? 23 ਤਰੀਕ ਆ ਅਤੇ ਤਕਰੀਬਨ ਹੁਣ ਰਾਤ ਦੇ ਸ਼ਾਮ ਦੇ ਰੱਖ ਲਓ 8 ਵੱਜ ਗਏ ਆ। 23 ਜਨਵਰੀ ਰਾਤ 8 ਵਜੇ ਦਾ ਟਾਈਮ ਹੈ ਜੀ 2019। ਅੱਜ ਤੱਕ ਪੇਪਰਾਂ ਬਾਰੇ ਕੋਈ ਨਿਊਜ਼, ਕੋਈ ਗੱਲ ਨਹੀਂ ਆਈ। ਇੱਥੇ ਸਵਾਲ ਇਹ ਹੈ ਜੀ, ਕੀ ਪੇਪਰ ਖੁੱਲ੍ਹੇ ਆ ਜਾਂ ਨਹੀਂ? ਨਹੀਂ ਜੀ, ਇਸ ਟਾਈਮ ਇਟਲੀ 'ਚ ਜਿਹੜਾ ਖੇਤੀਬਾੜੀ ਵਾਲਾ ਵੀਜ਼ਾ ਉਹ ਨਹੀਂ ਖੁੱਲ੍ਹਿਆ, ਜਿਹੜਾ ਫਲੂਸੀ ਸਤਾਜੋਨਾਲੀ 2019 ਵਾਲਿਆ ਨਹੀਂ ਖੁੱਲ੍ਹੇ ਜੀ। ਇਸ ਕਰਕੇ ਅਗਰ ਤੁਹਾਨੂੰ ਕੋਈ ਏਜੰਟ ਕਹਿੰਦਾ ਜੀ ਖੁੱਲ੍ਹ ਗਏ ਆ, ਪੈਸੇ ਦਿਓ, ਮੈਨੂੰ ਇੱਕ ਬੰਦੇ ਦਾ ਮੈਸੇਜ ਆਇਆ, ਕਹਿੰਦਾ ਜੀ ਮੈਂ 1.5 ਲੱਖ ਰੁਪਈਆ ਮੇਰੇ ਤੋਂ ਪਹਿਲਾਂ ਮੰਗਦੇ ਆ। ਇੱਦਾਂ ਦੀਆਂ ਚੀਜ਼ਾਂ ਤੋਂ ਸਾਫ਼ ਬਚੋ ਜੀ, ਇਸ ਟਾਈਮ ਨਹੀਂ ਖੁੱਲ੍ਹੇ। ਅੱਜ ਕਿੰਨੀ ਤਰੀਕ ਹੋ ਗਈ? 23 ਜਨਵਰੀ 2019 ਹੋ ਗਿਆ ਅਤੇ ਹਜੇ ਤੱਕ ਕੋਈ ਵੀ ਕਿਸੇ ਦਾ ਵੀ ਇੱਥੇ ਫਲੂਸੀ ਸਤਾਜੋਨਾਲੀ ਦਾ ਨਾਮ ਨਹੀਂ ਹੈਗਾ। ਸਾਡੀ ਇੱਕ ਲਾਈਵ ਆਈ ਸੀ, ਲਾਈਵ ਮੈਂ ਹੋਇਆ ਸੀ ਇੱਕ ਦਿਨ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ 21 ਨਵੰਬਰ 2018 ਨੂੰ ਮੱਤੇਓ ਸਲਵੀਨੀ ਨੇ, ਆਪਣੇ ਸਲਵੀਨੀ ਜੀ ਨੇ ਕਿਹਾ ਸੀ ਕਿ ਫਿਲਹਾਲ ਮੈਂ ਇਸ ਗੱਲ ਬਾਰੇ ਸੋਚੂੰਗਾ, ਪਰ ਉਹਨੇ ਇਹ ਨਹੀਂ ਸੀ ਕਿਹਾ ਵੀ ਮੈਂ ਖੋਲ੍ਹੂੰਗਾ। ਫਿਰ ਸਵਾਲ ਹੁੰਦਾ ਕਿ ਕੋਈ ਚਾਂਸ ਹੈ ਕਿ ਪੇਪਰ ਖੁੱਲ੍ਹੂਗੇ ਜਾਂ ਨਹੀਂ? ਦੇਖੋ ਜੀ, ਆਸ 'ਤੇ ਦੁਨੀਆ ਕਾਇਮ ਆ, ਇਸ ਕਰਕੇ ਉਹਨੇ ਆਪਣੇ ਸਲਵੀਨੀ ਨੇ ਇਹ ਨਹੀਂ ਕਿਹਾ ਕਿ ਮੈਂ ਜਿਹੜੇ ਫਲੂਸੀ ਸਤਾਜੋਨਾਲੀ ਨਹੀਂ ਖੋਲ੍ਹਣੇ, ਕਿਉਂਕਿ ਜਿਹੜਾ ਖੇਤੀਬਾੜੀ ਦਾ ਕੰਮ ਹਰ ਸਾਲ ਹੁੰਦਾ ਅਤੇ ਹਰ ਸਾਲ ਹੁੰਦਾ ਰਹਿਣਾ ਅਤੇ ਬੰਦੇ ਆਉਂਦੇ ਸੀ ਅਤੇ ਇਹ ਆਉਂਦੇ ਰਹਿਣੇ ਆ। ਪਰ ਇਹ ਕਹਿਣਾ ਮੁਸ਼ਕਿਲ ਆ ਕਿ ਇਹ ਕਦੋਂ ਖੁੱਲ੍ਹੂਗੇ। ਪਹਿਲਾਂ ਰੌਲਾ ਪਿਆ ਸੀਗਾ ਜੀ ਕਿ 21 ਜਨਵਰੀ, 22 ਜਨਵਰੀ, 23 ਜਨਵਰੀ ਨੂੰ ਖੁੱਲ੍ਹ ਜਾਣੇ। ਇੱਥੇ ਸਾਰੇ ਪਾਸੇ ਮੈਂ ਚੈੱਕ ਕਰਕੇ ਦੇਖਿਆ, ਕਿਸੇ ਪਾਸੇ ਵੀ ਕੋਈ ਇਹਦੀ ਨਿਊਜ਼ ਨਹੀਂ ਸੀ। ਹਾਂਜੀ, ਫਿਰ ਮੈਂ ਥੋੜ੍ਹੀ ਜਿਹੀ ਗਹਿਰਾਈ 'ਚ ਜਾਣ ਲਈ ਆਪਣਾ ਗੂਗਲ ਬਾਬਾ ਜੀ 'ਤੇ ਲਿਖਿਆ ਫਲੂਸੀ ਸਤਾਜੋਨਾਲੀ 21 ਜਨਵਰੀ।
ਅਤੇ ਉਹਦੇ ਵਿੱਚ ਇੱਕ ਖਬਰ ਆਈ ਸੀ ਵੀ 31 ਜਨਵਰੀ ਨੂੰ ਪੇਪਰ ਭਰਨੇ ਸ਼ੁਰੂ ਹੋ ਜਾਣੇ। ਅਤੇ ਉਸ ਜਦੋਂ ਨਿਊਜ਼ ਨੂੰ ਮੈਂ ਖੋਲ੍ਹਿਆ, ਮੈਨੂੰ ਲੱਗਦਾ ਜਿਹੜੇ ਬੰਦੇ ਆਪਣੇ ਅਫਵਾਹਾਂ ਫੈਲਾਉਂਦੇ ਸ਼ਾਇਦ ਉਹ ਧਿਆਨ ਨਾਲ ਨਹੀਂ ਦੇਖਦੇ। ਉਹ ਨਿਊਜ਼ 2011 ਦੀ ਸੀ, ਜਿਹੜੀ 23 ਜਾਂ ਫਿਰ 31 ਜਨਵਰੀ, ਹੁਣ ਇਸ ਟਾਈਮ ਮੈਨੂੰ ਯਾਦ ਨਹੀਂ ਹੈਗਾ, 23 ਜਾਂ 31 ਜਨਵਰੀ ਨੂੰ ਜਿਹੜੇ ਉਹ 2011 ਨੂੰ ਭਰਨੇ ਸ਼ੁਰੂ ਹੋਏ ਸੀ। ਇਸ ਕਰਕੇ ਜਿਹੜੇ ਬੰਦੇ ਅਫਵਾਹਾਂ ਫੈਲਾਉਂਦੇ ਆ ਨਾ, ਤੁਸੀਂ ਥੋੜ੍ਹਾ ਜਿਹਾ ਨਿਊਜ਼ ਦੇਖ ਲਿਆ ਕਰੋ ਥੱਲੇ ਕਿ 2011 ਦੀ ਹੈ ਜਾਂ 12 ਦੀ, ਕਿਉਂਕਿ ਜਿਹੜੇ ਵੀ ਨਿਊਜ਼ ਪੇਪਰ ਤੁਸੀਂ ਪੜ੍ਹਦੇ ਆ ਨਾ, ਉੱਥੇ ਨਿਊਜ਼ ਦਾ ਨਾਂ ਜਿਸ ਬੰਦੇ ਨੇ ਲਿਖਿਆ ਹੁੰਦਾ ਅਤੇ ਉੱਥੇ ਡੇਟ ਵੀ ਲਿਖੀ ਹੁੰਦੀ, ਉਹ ਕਿਹੜੇ ਸਾਲ 'ਚ ਕਿੰਨੀ ਤਰੀਕ ਨੂੰ ਉਹ ਹੋਇਆ, ਖੁੱਲ੍ਹੇ ਆ ਜਾਂ ਨਹੀਂ ਖੁੱਲ੍ਹੇ। ਜੇਕਰ ਤੁਹਾਨੂੰ ਕੋਈ ਕਹਿੰਦਾ ਕਿ ਭਾਅ ਜੀ ਪੇਪਰ ਖੁੱਲ੍ਹ ਗਏ, ਸਭ ਤੋਂ ਪਹਿਲਾਂ ਉਹਨੂੰ ਇਹ ਦੱਸੋ, ਪੁੱਛੋ, ਦੱਸੋ ਨਹੀਂ ਪੁੱਛੋ ਕਿ ਭਾਅ ਜੀ ਮੈਨੂੰ ਉਹ ਚੀਜ਼, ਮੈਨੂੰ ਉਹ ਲਿੰਕ, ਮੈਨੂੰ ਉਹ YouTube ਦਾ ਚੈਨਲ, ਮੈਨੂੰ ਉਹ ਗਜ਼ੈਤਾ ਓਫੀਚਾਲੇ। ਗਜ਼ੈਤਾ ਓਫੀਚਾਲੇ ਉਹ ਆ ਜਦੋਂ ਕੋਈ ਵੀ ਆਪਣਾ ਕਾਨੂੰਨ ਪਾਸ ਹੁੰਦਾ ਜਾਂ ਕੋਈ ਵੀ ਇੱਦਾਂ ਦੀ ਚੀਜ਼ ਆਉਂਦੀ ਹੈ ਜਿਹੜੀ ਸਾਰੇ ਇਹ ਆਪਣੇ ਨੈਸ਼ਨਲ ਲੈਵਲ 'ਤੇ ਲਾਗੂ ਹੋਣੀ ਹੋਵੇ ਇਟਲੀ ਦੇ ਲਈ ਸਾਰੇ, ਉਹਦੇ ਵਿੱਚ ਆਉਂਦੀ ਹੈ ਵੀ ਤੁਸੀਂ ਮੈਨੂੰ ਉਹ ਵਾਲਾ ਦੱਸੋ ਕਿ ਮੈਂ ਉਹਦੇ ਵਿੱਚ ਦੇਖਾਂ, ਤੁਸੀਂ ਮੈਨੂੰ ਲਿੰਕ ਦਿਓ। ਇਟਾਲੀਅਨ 'ਚ ਤਾਂ ਤੁਸੀਂ ਉਹਨੂੰ ਇਟਾਲੀਅਨ 'ਚ ਲਓ, ਅਗਰ ਤੁਹਾਨੂੰ ਇਟਾਲੀਅਨ ਨਹੀਂ ਆਉਂਦੀ ਤਾਂ ਸਾਡਾ itapunjabi@gmail.com email ਆ, ਤੁਸੀਂ ਸਾਨੂੰ ਉੱਤੇ ਭੇਜ ਸਕਦੇ, ਜਾਂ ਫਿਰ WhatsApp 'ਤੇ ਤਾਂ ਰਹਿਣੇ ਦਿਓ, ਕਿਉਂਕਿ Facebook 'ਤੇ ਹਜੇ ਕਨੈਕਟ ਕਰਨਾ ਸਾਡੇ ਨਾਲ ਸੌਖਾ ਹੈ। facebook.com/itapunjabi, ਉੱਥੇ ਮੈਨੂੰ ਨਹੀਂ ਹੋਰ ਵੀ ਕੋਈ ਤੁਹਾਡਾ ਇਟਾਲੀਅਨ ਜਿਹੜਾ ਬੰਦਾ ਤੁਹਾਡਾ ਯਾਰ ਦੋਸਤ ਹੋ ਸਕਦਾ, ਕੋਈ ਸੀਜ਼ਲ ਵਾਲਾ ਹੋ ਸਕਦਾ, ਕਾਫ ਵਾਲਾ ਹੋ ਸਕਦਾ, ਉਹਨੂੰ ਉਹ ਲਿੰਕ ਜਾ ਕੇ ਦਿਖਾਓ ਅਤੇ ਪੁੱਛੋ ਕੀ ਇਹ ਸੱਚ ਆ ਕਿ ਨਹੀਂ। ਇਸ ਲਈ ਮੈਂ ਜੀ ਤੁਹਾਨੂੰ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਜਿੰਨਾ ਹੋ ਸਕੇ ਇਹਨਾਂ ਧੋਖੇਧੜੀਆਂ ਤੋਂ ਬਚੋ, ਕਿਉਂਕਿ ਇੱਕ ਕੱਲ੍ਹ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਜਦੋਂ ਤੁਹਾਨੂੰ ਆਪਣੇ ਟੈਲੀਫੋਨ ਆਉਂਦਾ ਜੀ, ਤੁਹਾਡੀ ਇੰਨੇ ਹਜ਼ਾਰ ਦੀ, ਇੰਨੇ ਲੱਖ ਦੀ ਲੋਟਰੀ ਨਿਕਲ ਗਈ, ਇਹ ਹੋ ਗਿਆ, ਜਾਂ ਫਿਰ ਆਪਣੇ 9 ਮਹੀਨੇ ਵਾਲੇ ਪੇਪਰਾਂ ਦੀ ਹੋ ਗਈ। ਇਹ ਸਾਰੇ ਆਪਣੇ ਏਜੰਟਾਂ ਦੀਆਂ ਗੇਮਾਂ ਹੁੰਦੀਆਂ, ਤੁਹਾਡੇ ਤੋਂ ਪੈਸੇ ਲੁੱਟਣ ਦੀਆਂ, ਹੜੱਪਣ ਦੀਆਂ, ਜਿੱਦਾਂ ਤੁਸੀਂ ਮਰਜ਼ੀ ਰੱਖ ਲਓ। ਇਸ ਕਰਕੇ ਕਿਸੇ ਵੀ ਏਜੰਟ ਨੂੰ ਪੈਸੇ ਦੇਣ, ਪੈਸੇ ਫਸਾਉਣ ਤੋਂ ਪਹਿਲਾਂ ਕਲੀਅਰ ਕਰ ਲਓ ਕਿ ਪੇਪਰ ਖੁੱਲ੍ਹੇ ਆ ਕਿ ਨਹੀਂ, ਕਿਉਂਕਿ 2018 ਦੇ ਵਿੱਚ ਬਹੁਤ ਸਾਰੇ ਬੰਦਿਆਂ ਨੇ ਇੱਦਾਂ ਦੇ ਕੇਸ ਹੋਏ ਕਿ ਉਹਨਾਂ ਨੂੰ 2017 ਦੇ ਵਿੱਚ ਦਸੰਬਰ ਦੇ ਵਿੱਚ ਉਹਨਾਂ ਨੇ ਪੈਸੇ ਲੈ ਲਏ ਬੰਦਿਆਂ ਤੋਂ ਵੀ ਤੁਹਾਡੇ ਪੇਪਰ ਸਭ ਤੋਂ ਪਹਿਲਾਂ ਭਰਤੇ, ਜਦ ਕਿ ਜਿਹੜੇ ਪੇਪਰ 2018 ਜਨਵਰੀ ਵਿੱਚ ਭਰਨੇ ਸ਼ੁਰੂ ਹੋਏ ਸੀ, ਅਤੇ ਉਹ ਵਿਚਾਰੇ ਹੁਣ ਤੱਕ ਉਹਨਾਂ ਦੇ ਮੈਸੇਜ ਆਉਂਦੇ ਕਿ ਸਾਡੇ ਇੱਦਾਂ 2017 'ਚ ਭਰੇ ਹੀ ਹਜੇ ਤੱਕ ਨਿਕਲਦੇ ਨਹੀਂ। ਇਸ ਕਰਕੇ ਪੈਸੇ ਤੁਹਾਡੇ ਕੋਲ ਜ਼ਿਆਦਾ ਤਾਂ FDਆਂ ਕਰਾ ਲਓ ਜੀ, ਇੱਦਾਂ ਏਜੰਟਾਂ ਦੇ ਕੋਲ ਨਾ ਫਸਾਓ। ਇਸ ਕਰਕੇ ਜਿੰਨਾ ਹੋ ਸਕੇ ਸਾਵਧਾਨ ਰਹੋ ਜੀ। ਅਤੇ ਤੁਸੀਂ ਸੁਣ ਰਹੇ ਸੀ ਜੀ ਕੁਲਵੀਰ ਸਿੰਘ ਦੇ ਨਾਲ ITA PUNJABI, ਅਤੇ ਅੱਜ ਅਸੀਂ ਗੱਲ ਕਰ ਰਹੇ ਸੀਗੇ ਕਿ ਇੱਟਲੀ ਦੇ ਪੇਪਰ ਖੁੱਲ੍ਹੇ ਆ ਕਿ ਨਹੀਂ। ਅਤੇ ਹੁਣ ਜਿੱਦਾਂ ਕਿ ਤੁਹਾਨੂੰ ਅਸੀਂ ਦੱਸਤਾ, ਅੱਜ 23 ਜਨਵਰੀ 2019 ਚੜ੍ਹ ਗਿਆ ਅਤੇ ਫਿਲਹਾਲ ਰਾਤ ਦੇ 8 ਵਜੇ ਤੱਕ ਕੋਈ ਨਿਊਜ਼ ਨਹੀਂ ਹੈਗੀ ਫਰੂਸੀ ਸਤਾਜੋਨਾਲੀ ਦੀ। ਅਗਰ ਕੋਈ ਆਈ ਹੁਣ ਸ਼ਾਇਦ 8 ਵਜੇ ਤੋਂ ਬਾਅਦ ਆ ਜਾਵੇ ਤਾਂ ਕੋਈ ਪਤਾ ਨਹੀਂ, ਫਿਲਹਾਲ ਹੁਣ ਤੱਕ ਕੋਈ ਨਹੀਂ ਹੈਗੀ। ਇਸ ਕਰਕੇ ਅਗਰ ਤੁਹਾਨੂੰ ਕੋਈ ਏਜੰਟ ਆ ਕੇ ਕਹਿੰਦਾ ਮੈਨੂੰ ਲੱਖ, 2 ਲੱਖ, 50,000, 20,000, 30,000 ਜਿੰਨੇ ਵੀ ਕਹਿੰਦਾ, ਉਹਨੂੰ ਕਹਿ ਭਰਾਵਾ ਰਹਿਣ ਦੇ, ਸਾਨੂੰ ਪਤਾ ਵੀ ਹਜੇ ਪੇਪਰ ਨਹੀਂ ਖੁੱਲ੍ਹੇ। ਅਤੇ ਸੁਣਦੇ ਰਹੋ ਜੀ ਸੱਚੀਆਂ ਅਤੇ ਸੁੱਚੀਆਂ ਖਬਰਾਂ ਸੁਣਨ ਦੇ ਲਈ ITA PUNJABI। ਤੇ ਅਗਰ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਤਾਂ ਸਾਨੂੰ ਜ਼ਰੂਰ ਦੱਸਿਓ ਕਮੈਂਟਾਂ ਵਿੱਚ, ਸਾਨੂੰ ਸਪੋਰਟ ਜ਼ਰੂਰ ਕਰਿਆ ਕਰੋ। ਨਵੀਂ ਨਵੀਆਂ ਵੀਡੀਓ ਬਣਾਉਣ ਲਈ ਸਾਨੂੰ ਜ਼ਰੂਰ topic ਦਿਆ ਕਰੋ। ਇਹ ਇੱਕ ਆਪਣੀ ਸ਼ਾਇਦ ਤਰਨਜੀਤ ਭੈਣ ਜੀ ਸੀ ਜਿਨ੍ਹਾਂ ਨੇ ਮੈਨੂੰ ਲਿਖਿਆ ਸੀਗਾ ਵੀ ਇਹਦੇ ਬਾਰੇ ਵੀਡੀਓ ਜ਼ਰੂਰ ਬਣਾਓ, ਅਤੇ ਉਹ ਕਮੈਂਟ ਨੂੰ ਦੇਖ ਕੇ ਇਹ ਮੈਂ ਵੀਡੀਓ ਬਣਾਈ ਹੈ ਜੀ। ਅਤੇ ਬਾਕੀ ਅਗਰ ਜੇ ਤੁਹਾਨੂੰ ਇਹ ਗੱਲ ਵਧੀਆ ਲੱਗੀ ਜੋ ਸੱਚ ਤੁਹਾਨੂੰ ਮੈਂ ਦੱਸਿਆ, ਤਾਂ ਸ਼ੇਅਰ ਕਰਨਾ ਹੋਇਆ ਵੀਡੀਓ ਤਾਂ ਸ਼ੇਅਰ ਕਰ ਦਿਓ, ਨਹੀਂ ਤਾਂ ਉੱਦਾਂ ਬੋਲ ਕੇ ਜ਼ਰੂਰ ਇੱਕ ਦੂਜੇ ਬੰਦਿਆਂ ਨੂੰ ਮੈਸੇਜ ਕਰ ਦਿਆ ਕਰੋ ਵੀ ਪੇਪਰ ਨਹੀਂ ਖੁੱਲ੍ਹੇ। ਅਤੇ ਅਗਰ ਉਹ ਪੁੱਛੇ ਵੀ ਤੁਹਾਨੂੰ ਕਿਹਨੇ ਕਿਹਾ, ਤਾਂ ਫਿਰ ਮੇਰੀ ਵੀਡੀਓ ਸ਼ੇਅਰ ਕਰ ਦਿਓ ਵੀ ਕੁਲਵੀਰ ਸਿੰਘ ਆ ITA PUNJABI ਵਾਲਾ ਮੁੰਡਾ, ਉਹਨੇ ਸਾਨੂੰ ਸਾਰਿਆਂ ਨੂੰ ਦੱਸਿਆ। ਚਲੋ ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਾਂਗੇ ਹੁਣ ਅਸੀਂ ਆਪਣੇ ਅਗਲੇ ਭਾਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।